ਆ ਸੋ ਹੁਣ ਅਲਬਰਟਾ ਕਦੀ ਇਹਨਾਂ ਦੀ ਸਪੋਰਟ ਕਰਦਾ ਨਹੀਂ। ਅਲਬਰਟਾ 'ਚ ਲਿਬਰਲ ਸਰਕਾਰ ਕਿੱਥੇ ਬਣ ਜਾਵੇਗੀ, ਉਹ ਵੋਟ ਹੀ ਨਹੀਂ ਪਾਉਂਦੇ। ਇਹਨੇ ਪੂਰਾ ਅਲਬਰਟਾ ਖਤਮ ਕੀਤਾ ਪਿਆ, ਦੋ ਹਜ਼ਾਰ ਪੰਦਰਾਂ ਤੋਂ ਲੱਗਾ। ਹੁਣ ਉੱਥੋਂ ਦਾ ਪ੍ਰੀਮੀਅਰ ਕੋਈ ਪਲਾਨ ਕਹਿ ਰਿਹਾ ਸੀ ਵੀ ਅਸੀਂ ਐਨਵਾਇਰਮੈਂਟ ਦਾ ਜਿਹੜਾ ਤੇਰਾ ਪੰਜਾਹ ਸਾਲਾਂ ਦਾ ਟਾਰਗੇਟ ਹੈ ਉਹ ਮੈਚ, ਅਸੀਂ ਮੈਚ ਕਰ ਰਹੇ ਹਾਂ, ਪਰ ਸਾਡਾ ਗਲ ਨਾ ਘੁੱਟ। ਜਿਹੜਾ ਪੁਰਾਣਾ ਪੇਪਰ ਵਰਕ ਸਾਰਾ ਫੇਰ ਦਿੱਤਾ ਉਹਨਾਂ ਨੂੰ, ਕਹਿੰਦਾ ਨਾ ਆਹ ਵੀ ਆ ਵੀ ਬੰਦ ਕਰੋ ਤੁਸੀਂ। ਜਿਵੇਂ ਇੱਕ ਜਿੱਦੀ ਤੇ ਇਹਨੂੰ ਕੋਈ ਕੇਅਰ ਨਹੀਂ, ਕੋਈ ਭੁੱਖਾ ਮਰ ਜਾਵੇ ਕੰਟਰੀ, ਨਾ ਮਰ ਜਾਵੇ ਫਲਾਨਾ। ਤਾਂ ਹੁਣ ਜਦੋਂ ਆਪ ਦੀ ਅੜਕੇ ਆ ਗਿਆ, ਇਹਨੇ ਵੋਟਾਂ ਗੋਰਿਆਂ ਦੀ ਤੇ ਜਾਣੋਂ ਹੀ ਬੰਦ ਕਰਤਾ। ਇਹਨੇ ਕਹਿੰਦਾ ਗੋਰਿਆਂ ਤੇ ਤਾਂ ਮੈਨੂੰ ਲੋੜ ਹੀ ਨਹੀਂ, ਜਿੱਥੋਂ ਟਰੰਪ ਹੋਣੀ ਖਿਜੇ ਨੇ ਤੋਂ। ਇਹ ਕਹਿੰਦਾ ਗੋਰਿਆਂ ਨੂੰ ਛੱਡੋ, ਮੇਰੇ ਕੋਲ ਮੁਸਲਮਾਨ ਆ, ਸਿੱਖ ਆ, ਪੱਕੀਆਂ ਮੇਰੀਆਂ ਵੋਟਾਂ ਨੇ ਆ ਦੋ ਬੰਦਿਆਂ ਦੀਆਂ। ਹਿੰਦੂ ਕਹਿੰਦਾ ਮੈਂ ਗਾਨੇ ਬੰਨ੍ਹ ਕੇ ਜੋੜ ਲੈਣੇ ਨੇ, ਬਸ ਧਰਮਾਂ ਦੇ ਨਾਮ ਤੇ ਵੋਟਾਂ ਲਓ, ਗੋਰਿਆਂ ਨੂੰ ਛੱਡੋ। ਇਹ ਹਾਲਾਤ ਜਗਮੀਤ ਦੇ ਨੇ, ਉਹ ਵੀ ਕਹਿੰਦੇ ਬਸ ਆ ਮੁਸਲਮਾਨਾਂ ਨੂੰ ਫੜ ਲਓ, ਇਹਨਾਂ ਨੂੰ ਫੜ ਲਓ। ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹ ਥੋੜ੍ਹਾ ਜਿਹਾ ਹਿੰਦੂਆਂ ਪੱਖੀ ਹੈ, ਥੋੜ੍ਹਾ ਜਿਹਾ ਝੁਕਾਅ ਰੱਖਦੀ, ਉਹਨੂੰ ਬੰਦ ਕਰਨਾ ਚਾਹੀਦਾ। ਉਹਨੂੰ ਕਿਸੇ ਪੱਖੀ ਨਹੀਂ ਚਾਹੀਦਾ। ਉਹ ਟਰੰਪ ਵਾਂਗੂ ਇਲੈਕਸ਼ਨ ਲੜਨ, ਕਿਸੇ ਮੰਦਰ ਗੁਰਦੁਆਰੇ ਮਾਸਕ ਜਾਣ ਦੀ ਲੋੜ ਨਹੀਂ ਹੈ। ਚੁੱਪ ਕਰਕੇ ਆਪਣਾ ਨਾਰਮਲ ਲੜਨ, ਆਪਣੇ ਆਪ ਹੀ ਚੰਗੇ ਲੋਕ ਜਿਹੜੇ ਨੇ ਵੋਟ ਪਾ ਦੇਣਗੇ, ਨਹੀਂ ਤਾਂ ਵੇਟ ਕਰੀ ਜਾਣ। ਪਰ ਉਹ ਇੱਥੇ ਰਾਜਨੀਤੀ ਮੈਂ ਦੇਖਿਆ ਦੁੱਕੀ ਲੋਕ ਜਿਹੜੇ ਐਵੇਂ ਧਰਮਾਂ ਦੇ ਨਾਮ ਤੇ ਵੋਟਾਂ ਪਾ ਕੇ ਨੁਕਸਾਨ ਕਰਾਉਂਦੇ ਨੇ। ਇੱਥੇ ਮੈਂ ਹੱਲੇ ਤੱਕ ਦੇਖਦਾ ਕਈ ਲੋਕ ਲੜੀ ਜਾਣਗੇ, ਉਹ ਤੂੰ ਫਲਾਣੇ ਨੂੰ ਮਾੜਾ ਕਿਹਾ, ਫਲਾਣਾ, ਬੰਦੇ ਚੇਂਜ ਹੀ ਨਹੀਂ ਹੁੰਦੇ, ਕੀ ਕਰੋਗੇ? ਪਰ ਹੁਣ ਬੰਦੇ ਉਹ ਜਿਹੜੇ ਜੱਬਲ ਆ, ਉਹਨਾਂ ਕਰਕੇ ਚੰਗੇ ਭਲੇ ਬੰਦਿਆਂ ਦਾ ਨੁਕਸਾਨ ਹੋ ਰਿਹਾ ਕੰਟਰੀ 'ਚ, ਬਹੁਤ ਨੁਕਸਾਨ ਹੋ ਰਿਹਾ। ਜਿਹੜਾ ਐਨਵਾਇਰਮੈਂਟ ਦਾ ਮੁੱਦਾ, ਇਹ ਤੁਹਾਡੀ ਕੰਟਰੀ ਨੂੰ ਇੱਕ ਘਾਉਣਾ ਹੈ, ਇਹ ਤੁਹਾਡੀ ਕੰਟਰੀ ਖਤਮ ਕਰ ਦੇਵੇਗਾ। ਲੋਕ ਅੰਡਰਸਟੈਂਡ ਨਹੀਂ ਕਰ ਰਹੇ ਇਹਨੂੰ। ਤੁਹਾਡੀ ਕੰਟਰੀ ਦੇ ਵਿੱਚ ਇੰਨਾ ਕੁਛ ਆ, ਤੁਸੀਂ ਕੱਢ ਹੀ ਨਹੀਂ ਪਾਓਗੇ, ਉਹ ਪਿਆ ਦੱਬਿਆ ਰਹਿ ਜਾਵੇਗਾ, ਬਾਹਰੋਂ ਲੈ ਲੈ ਕੇ ਆਈ ਜਾਓਗੇ, ਤੁਸੀਂ ਕਰਜ਼ਾਈ ਹੋ ਜਾਵੋਗੇ। ਅੱਗੇ ਟਰੰਪ ਕਹਿੰਦਾ ਵੀ ਕੋਈ ਪਤਾ ਨਹੀਂ ਕਿਹੜੀ ਚੀਜ਼ ਬਾਏ ਕਰ ਰਹੇ ਸੀਗੇ, ਤੇ ਕਹਿੰਦਾ ਸਾਊਦੀ ਅਰਬ ਕਹਿੰਦਾ ਮੈਂ ਕੈਸ਼ ਬਾਏ ਕਰਨ ਲਈ ਤਿਆਰ ਆ, ਤੇ ਕਹਿੰਦਾ ਸਾਡੇ ਬੰਦੇ ਲੋਨ ਅਪਲਾਈ ਕਰਨ ਨੂੰ ਲੱਭਦੇ ਫਿਰਨ। ਚਾਈਨਾ ਘਰ ਘਰ ਆਣ ਕੇ ਵੜ ਗਿਆ, ਉਹਨੇ ਹਾਈਵੇ ਤੱਕ ਬਣਾਤੇ ਦੁਨੀਆ ਭਰ ਦੇ ਵਿੱਚ। They don't care about environment, ਹੈ ਕਿ ਨਹੀਂ? ਹਾਈਵੇ ਬਣਾਤੇ, ਟੋਲ ਲਾਤੇ ਕਈ। ਜਿਵੇਂ ਮੈਂ ਅੱਗੇ ਦੱਸਦਾ ਵੀ ਜਮੀਕਾ ਗਿਆ, ਹਾਈਵੇ ਬੜਾ ਸੋਹਣਾ ਉੱਥੇ, ਮੈਂ ਕਿਹਾ ਵੀ ਆਹ ਬੜਾ, ਉਹ ਕਾਲੇ ਕਹਿੰਦੇ ਸਾਡੇ ਚਾਈਨਾ ਨੇ ਬਣਾ ਕੇ ਦਿੱਤਾ। ਕਹਿੰਦਾ ਉਹਨੇ ਟੋਲ ਲਾਇਆ ਆਪਦਾ ਇੱਥੇ, ਕਹਿੰਦਾ ਉਹਨੇ ਸਾਨੂੰ ਅਸੀਂ ਲੈਂਡ ਦਿੱਤਾ, ਉਹਨੇ ਹਾਈਵੇ ਬਣਾ ਕੇ ਟੋਲ ਲਾਤਾ, ਉਹ ਪੈਸੇ ਬਣਾ ਰਿਹਾ, ਜਮੀਕਾ ਤੋਂ ਪੈਸੇ ਬਣਾ ਰਿਹਾ। ਤੇ ਅਮਰੀਕਾ ਦਾ ਕਿੱਥੇ ਹਾਈਵੇ ਬਣਿਆ ਦੱਸ ਦਿਓ? ਐਨਵਾਇਰਮੈਂਟ 'ਚ ਪਏ ਐਵੇਂ ਹੀ ਬਸ ਪਾਗਲ ਬਣਾਈ ਜਾਂਦੇ ਲੋਕਾਂ ਨੂੰ, ਆਹ ਹੋ ਗਿਆ। ਇਦਾਂ ਨਹੀਂ ਚੱਲਦੀ। ਜਾਂ ਤਾਂ ਸਾਰੀ ਦੁਨੀਆ ਤੇ ਕਰੋ ਵੀ ਠੋਕੋ ਸਾਰੀ ਦੁਨੀਆ ਨੂੰ ਵੀ ਜਿਹੜਾ ਬੰਦਾ ਐਨਵਾਇਰਮੈਂਟ ਦੇ ਖਿਲਾਫ ਜਾਵੇਗਾ ਉਹਨੂੰ ਅਸੀਂ ਬੰਦਾ ਬਣਾਉਂਦੇ ਆ। ਪਰ ਹਰ ਇੱਕ ਬੰਦਾ ਜੰਗਲ ਢਾਈ ਜਾਂਦਾ, ਕੋਈ ਦਰਖਤ ਨਹੀਂ ਛੱਡਦਾ, ਕੋਈ ਕਿਤੇ ਲੱਗਾ, ਕੋਈ ਕਿਤੇ ਲੱਗਾ, ਤਾਂ ਇਹ ਲੱਗੇ ਨੇ। ਹੁਣ ਤੁਸੀਂ ਦੇਖੋ, ਅਸੀਂ ਛੇ ਸੌ ਮਿਲੀਅਨ ਡਾਲਰ ਅੰਟੈਰੀਓ ਨੇ ਲਾਤਾ ਹਾਈਵੇ ਚਾਰ ਸੌ ਤੇਰਾਂ, ਉਹਦੀ ਇਨਵੈਸਟੀਗੇਸ਼ਨ ਕਰਨੀ, ਕਿੱਦਾਂ ਕੱਢਾਂਗੇ, ਕੀ ਕਰਾਂਗੇ, ਕੀ ਐਨਵਾਇਰਮੈਂਟ ਆ। ਉਦੋਂ ਬਾਅਦ ਨਹੀਂ ਜੀ ਐਨਵਾਇਰਮੈਂਟ ਦਾ ਮੁੱਦਾ, ਛੇ ਸੌ ਮਿਲੀਅਨ ਖੂਹ 'ਚ ਪਾ ਕੇ ਕਹਿੰਦੇ ਅਸੀਂ ਹਾਈਵੇ ਨਹੀਂ ਬਣਾਉਣਾ। ਫਿਰ ਫੋਰਡ ਸਰਕਾਰ ਆ ਗਈ, ਉਹ ਕਹਿੰਦੀ ਮੈਂ ਚਾਰ ਸੌ ਤੇਰਾਂ ਹਾਈਵੇ ਬਣਾ ਕੇ ਦੇਣਾ। ਇਹ ਫੈਡਰਲ 'ਚ ਪਹਿਲਾਂ ਹਾਈਵੇ ਚੁੱਕ ਕੇ ਲੈ ਗਿਆ ਫੈਡਰਲ 'ਚ। ਇਹ ਕਹਿੰਦੇ ਅਸੀਂ ਇੱਥੇ ਫੈਸਲਾ ਕਰਾਂਗੇ, ਇਹ ਦੇਖਣਾ ਵੀ ਕੋਈ ਡੱਡੂ ਆ, ਉਹ ਐਂ ਹੋ ਜੂ ਵੀ ਡੱਡੂ ਜਿਹੜਾ ਉਹ ਛੱਪੜ ਆ, ਹੋਰ ਪਰੇ ਨੂੰ ਕੱਢ ਦਿਓ, ਖੱਡਾ ਹੀ ਪੱਟਣਾ ਪਰੇ ਨੂੰ, ਆਪੇ ਡੱਡੂ ਚੱਲ ਜਾਵੇਗਾ ਪਾਣੀ 'ਚ। ਨਹੀਂ ਜੀ ਇਹ ਬ੍ਰਿਜ ਆ, ਹਿਰਨਾਂ ਲੰਘਦੇ ਐਵੇਂ ਹੀ ਬਸ ਵੀ ਉਹਦੇ ਲਈ ਤੁਸੀਂ ਬ੍ਰਿਜ ਬਣਾ ਦਿਓ, ਆਪੇ ਲੰਘੀ ਜਾਣਗੀਆਂ। ਜਾਣ ਕੇ ਵੀ ਇਦਾਂ ਬਸ ਰੌਲਾ ਪਾਉਣਾ ਵੀ ਕੋਈ ਕੰਮ ਕੁਮ ਹੋਵੇ ਨਾ, ਕੋਈ ਹਾਈਵੇ ਬਣਿਆ ਹੋਵੇ ਇਹਨਾਂ ਦੀ ਸਰਕਾਰ ਦੇ ਸਮੇਂ, ਕੋਈ ਚੰਗਾ ਬ੍ਰਿਜ ਬਣਿਆ ਹੋਵੇ, ਕੱਖ ਨਹੀਂ ਬਣਿਆ। ਬਸ ਉਦਾਂ ਹੀ ਪੰਜ ਸੌ ਦੇਤਾ, ਦੋ ਸੌ ਦੇਤਾ, ਜਹਾਜ਼ ਚੜ੍ਹ ਕੇ ਇੱਧਰ ਚਲ ਗਿਆ, ਉੱਧਰ ਚਲ ਗਿਆ। ਮੇਰਾ ਖਿਆਲ ਸਭ ਤੋਂ ਮਾੜੀ ਸਰਕਾਰ ਜਿਹੜੀ ਲਿਬਰਲ ਦੀ ਸਰਕਾਰ ਹੈ ਕੈਨੇਡਾ 'ਚ, ਮੈਂ ਇਹ ਕਹਿ ਸਕਦਾ। ਜਿੰਨੀਆਂ ਲਿਬਰਲ ਸਰਕਾਰ ਹੈ, ਜਿੰਨੀਆਂ ਲੇਬਰ ਸਰਕਾਰ ਹੈ, ਅ, ਜਿਹੜੇ ਇਮੀਗ੍ਰੇਸ਼ਨ ਦੇ ਹੱਕ 'ਚ ਆ, ਇਹ ਸਾਰੀਆਂ ਸਰਕਾਰਾਂ ਜਿਹੜੀਆਂ ਨੇ, ਭਾਵੇਂ ਮੈਂ ਵੀ ਇਮੀਗ੍ਰੇਸ਼ਨ ਇਮੀਗ੍ਰੈਂਟ ਆ, ਪਰ ਇੱਥੇ ਸਾਰੇ ਹੀ ਨੇ, ਪਰ ਇਹ ਕੰਟ ਇਹ ਗੁੱਡ ਨਹੀਂ ਹੈ। ਇਹ ਬਿਲਕੁਲ ਇਹ ਰਬਿਸ਼ ਗਵਰਨਮੈਂਟ ਹੈ, ਜਿਵੇਂ ਇੰਗ- ਅਮਰੀਕਾ ਦੇ ਵਿੱਚ ਡੈਮੋਕ੍ਰੇਟ ਹੋਵੇ। ਇਹ ਇਹਨਾਂ ਨੂੰ ਨਹੀਂ ਵੋਟ ਪਾਉਣੀ ਚਾਹੀਦੀ, ਪਰ ਲੋਕ ਪਾਉਂਦੇ ਨੇ। ਚਲੋ, ਹਰ ਇੱਕ ਦੀ ਆਪਣੀ ਵੋਟ ਹੈ।